ਬਿਲਕੁਲ ਕੀਤੇ ਜਾ ਰਹੇ ਜੀ ਔਰ ਬੜਾ ਹੁਲਾਰਾ ਮਿਲ ਰਿਹਾ, ਲੋਕਾਂ ਦਾ ਪਿਆਰ ਮਿਲ ਰਿਹਾ। ਮੈਂ ਸ਼ੁਕਰਗੁਜ਼ਾਰ ਹਾਂ ਲੋਕਾਂ ਦਾ।
ਹਾਂਜੀ ਸਰ, ਹੁਣ ਦੱਸੋ ਜੀ।
ਸਾਜੀ ਜੀਤ ਗਏ ਸੰਜੀਵ ਅਰੋੜਾ ਜੀ, 35,000 ਤੋਂ ਵੱਧ ਵੋਟਾਂ ਨਾਲ ਜਿੱਤਣਗੇ। ਆਮ ਆਦਮੀ ਪਾਰਟੀ ਬਹੁਤ ਬੜੀ ਲੀਡ ਸੇ।
ਅੱਜ ਪੱਛਮੀ ਹਲਕੇ 'ਚ ਜਿਹੜੀ 19 ਤਰੀਕ ਨੂੰ ਵੋਟਾਂ ਪੈਣੀਆਂ, ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ ਅੱਜ ਡੋਰ ਟੂ ਡੋਰ ਘਰ ਘਰ ਜਾ ਰਹੇ ਨੇ, ਮਾਰਕੀਟ ਜਾ ਰਹੇ ਨੇ ਤੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਤੇ ਲੋਕ ਆਪ ਮੁਹਾਰੇ ਦੇਖੋ ਪਿੱਛੇ ਚੱਲ ਰਹੇ ਨੇ, ਕਿਉਂਕਿ ਲੋਕਾਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਨੇ ਜੋ 3 ਸਾਲ ਦੇ ਵਿੱਚ ਕੰਮ ਕੀਤੇ ਨੇ, ਅਜੇ 2 ਸਾਲ ਬਾਕੀ ਨੇ ਤੇ ਜੋ 74 ਸਾਲ ਦਾ ਕੂੜਾ ਖਿਲਰਿਆ ਹੋਇਆ, ਆਮ ਆਦਮੀ ਪਾਰਟੀ ਨੇ 3 ਸਾਲ ਸਫਾਈ ਕੀਤੀ ਹੈ ਤੇ ਬਾਕੀ 2 ਸਾਲ 'ਚ ਇਹ ਕਰਨਗੇ। ਇਸ ਕਰਕੇ ਅੱਜ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਹਜੂਮ ਕੇ ਲੱਗਿਆ ਹੋਇਆ ਵਾ, ਆਪ ਮੁਹਾਰੇ ਲੋਕ ਕੰਪੇਨ ਕਰ ਰਹੇ ਨੇ, ਕਿਉਂਕਿ ਇੱਕੋ ਇੱਕ ਹੱਲ ਹੈ ਆਮ ਆਦਮੀ ਪਾਰਟੀ। ਔਰ ਉਹ ਸੋਚ ਰਹੇ ਨੇ ਵੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੰਜੀਵ ਅਰੋੜਾ ਨੂੰ ਜਿਤਾ ਕੇ ਤੇ 2 ਸਾਲ ਦੇ ਵਿੱਚ ਹੋਰ ਅਸੀਂ ਲਾਹਾ ਲੈ ਲਈਏ, ਹੋਰ ਆਪਣੇ ਇਲਾਕੇ ਦੇ ਕੰਮ ਕਰਾ ਲਈਏ, ਕਿਉਂਕਿ ਬਹੁਤ ਹੀ ਵਧੀਆ ਇਮਾਨਦਾਰ ਤੇ ਸਮਾਜ ਸੇਵੀ ਬਲਕਿ ਇਨਸਾਨ ਨੇ ਸੰਜੀਵ ਅਰੋੜਾ ਜੀ, ਜੋ 3 ਸਾਲ ਦੇ ਵਿੱਚ ਰਾਜ ਸਭਾ ਦੇ ਹੁੰਦਿਆਂ ਜੋ ਕੰਮ ਕਰਾਏ ਨੇ, ਉਹਨਾਂ ਨੂੰ ਦੇਖਦੇ ਹੋਏ ਅੱਜ ਨਾਲ ਜੁੜੇ ਹੋਏ ਨੇ। ਤੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਔਰ ਜਿਨ੍ਹਾਂ ਦੀ ਸੋਚ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਪੰਜਾਬ ਰੰਗਲਾ ਤਾਂ ਹੀ ਬਣ ਸਕਦਾ ਜਦੋਂ ਅਸੀਂ ਇਕੱਠੇ ਹੋ ਕੇ ਆਪਣੇ ਪੰਜਾਬ ਵਾਸਤੇ ਲੱਗਾਂਗੇ। ਅੱਜ ਸਾਰੇ ਹੀ ਲੋਕ ਆਮ ਆਦਮੀ ਪਾਰਟੀ ਨਾਲ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਲੱਗੇ ਹੋਏ ਨੇ।